ਆ ਸਤਲੁਜ ਹੈ, ਉਹ ਰੋਜ਼ ਤੀਜੇ ਦਿਨ ਆ ਜਾਂਦੇ ਨੇ ਐਸ ਵਾਈ ਐਲ। ਉਹ ਮੈਂ ਕਿਹਾ ਯਾਰ ਐਸ ਵਾਈ ਐਲ ਜਦੋਂ ਹੈ ਹੀ ਨਹੀਂ ਸਾਡੇ ਕੋਲੇ, ਕਿੱਥੋਂ ਦੇ ਦਈਏ ਤੁਹਾਨੂੰ? ਕਹਿੰਦੇ ਜੀ ਸੁਪਰੀਮ ਕੋਰਟ ਨੇ ਕਿਹਾ ਜਾਂ ਤਾਂ ਇਹਦਾ ਪਾਣੀ ਦੇ ਦਿਓ ਜਾਂ ਕੋਈ ਹੋਰ ਤਰੀਕਾ। ਮੈਂ ਇੱਕ ਹੋਰ ਤਰੀਕਾ ਲੱਭਿਆ। ਮੈਂ ਕਿਹਾ ਜੀ ਮੈਂ ਪਾਣੀ ਨਹੀਂ, ਐਸ ਵਾਈ ਐਲ ਤੋਂ ਪਾਣੀ ਭੁੱਲ ਜਾਓ ਜੀ, ਸਾਡੇ ਕੋਲ ਸਤਲੁਜ ਹੈ ਨਹੀਂ। ਕਹਿੰਦੇ ਫਿਰ ਹੋਰ ਤਰੀਕਾ। ਮੈਂ ਕਿਹਾ ਹੋਰ ਤਰੀਕਾ ਹੈਗਾ, ਇਹਦੇ ਨਾਂ 'ਚ ਹੀ ਹੈ। ਕਹਿੰਦੇ ਕਿਵੇਂ? ਮੈਂ ਕਿਹਾ ਇਹਦਾ ਨਾਂ ਬਦਲ ਕੇ ਨਾ ਐਸ ਵਾਈ ਐਲ ਤੋਂ ਵਾਈ ਐਸ ਐਲ ਕਰ ਲਓ। ਕਹਿੰਦੇ ਜੀ ਉਹ ਕਿਆ ਹੋਤਾ ਹੈ? ਮੈਂ ਕਿਹਾ ਜੀ ਐਸ ਵਾਈ ਐਲ ਹੋ ਗਿਆ ਸਤਲੁਜ ਤੋਂ ਯਮਨਾ ਲਿੰਕ, ਵਾਈ ਐਸ ਐਲ ਹੋ ਗਿਆ ਯਮਨਾ ਤੋਂ ਸਤਲੁਜ ਲਿੰਕ। ਯਮਨਾ ਤੋਂ ਇੱਧਰ ਨੂੰ ਭੇਜ ਦਿਓ, ਸਾਰੇ ਹਰਿਆਣੇ ਨੂੰ ਪਾਣੀ ਮਿਲ ਜੂ, ਚੱਕ ਕੇ ਸਾਡੇ ਸਤਲੁਜ ਚ ਪਾ ਦਿਓ ਜਿੰਨਾ ਕੁ ਬਚਦਾ ਹੈ, ਠੀਕ ਹੈ। ਨਾਲੇ ਨਾਲੇ ਉਹੀ ਯਮਨਾ ਹੈ, ਸਾਰੇ ਯੂਪੀ ਨੂੰ ਡੁਬੋ ਦਿੰਦੀ ਹੈ, ਉਹ ਬੰਗਾਲ ਤੱਕ ਬੰਗਲਾਦੇਸ਼ ਨੂੰ ਡੁਬੋ ਦਿੰਦੀ ਹੈ, ਠੀਕ ਹੈ। ਨਾਲੇ ਉਹ ਬਚ ਜਾਣਗੇ। ਹੁਣ ਤਾਂ ਚੰਦ ਤੇ ਵੀ ਪਾਣੀ ਪਹੁੰਚਾਉਣ ਦੀਆਂ ਗੱਲਾਂ ਚੱਲ ਰਹੀਆਂ ਨੇ, ਹੁਣ ਹੁਣ ਕੋਈ ਗ੍ਰੈਵਿਟੀ ਦਾ ਇਸ਼ੂ ਥੋੜ੍ਹੀ ਹੈ। ਨਾਲੇ ਜੇ ਯਮਨਾ ਤੋਂ ਸ਼ਾਰਦਾ ਗੁਜਰਾਤ ਤੱਕ ਲੈ ਕੇ ਜਾ ਸਕਦੇ ਹੋ, ਵਾਇਆ ਕਰਨਾਲ ਨਹੀਂ ਹੋ ਸਕਦੇ ਫਿਰ? ਉਦੋਂ ਮੁੜ ਕੇ ਕਹਿੰਦੇ ਨਾ ਨਾ ਨਾ, ਇਹ ਗੱਲ ਬਾਹਰ ਨਾ ਕਹਿ ਦੀ, ਕਿਤੇ ਬਾਹਰ ਨਾ ਕਹਿ ਦੀ। ਮੈਂ ਕਿਹਾ ਮੈਂ ਦੱਸੂ ਸਾਰਿਆਂ ਨੂੰ, ਆਜੋ ਦੇਖ ਲਓ। ਮੈਂ ਕਿਹਾ ਸਤਲੁਜ ਮੇਰਾ ਆ ਸਤਲੁਜ ਆ ਨਾਲ ਹੈ ਬਾਈ ਜੀ, ਦੇਖ ਕੇ ਜਾਇਓ। ਬਹੁਤ ਸਾਰੇ ਤਾਂ ਮੇਰੇ ਸਤਲੁਜ ਪਾਰ ਕਰਕੇ ਆਏ ਹੋਣਗੇ। ਨਾਲਾ ਬਣ ਗਿਆ ਯਾਰ ਇੱਕ ਛੋਟਾ ਜਿਹਾ, ਉਹ 'ਚ ਪਾਣੀ ਮੰਗਦੇ ਨੇ, ਸਾਡੇ ਕੋਲ ਕਿੱਥੇ ਪਾਣੀ? ਪਰ ਹਾਂ ਅਸੀਂ ਆਪਣੇ ਪਾਣੀ ਨੂੰ ਯੂਟਿਲਾਈਜ਼ ਕਰਾਂਗੇ। ਹੁਣ ਅਸੀਂ ਸਾਨੂੰ ਭੇਤ ਆ ਗਿਆ, ਅਸੀਂ ਪਾਈਪਾਂ ਦੱਬ ਰਹੇ ਹਾਂ। ਪਹਿਲਾਂ ਨੱਬੇ ਪਰਸੈਂਟ ਸਰਕਾਰ ਦਿੰਦੀ ਸੀ ਪਾਈਪਾਂ ਦਾ, ਦਸ ਪਰਸੈਂਟ ਪੰਚਾਇਤ। ਕਈ ਪੰਚਾਇਤਾਂ ਕੋਲੇ ਪੈਸੇ ਨਹੀਂ ਹੁੰਦੇ ਸੀ, ਅਸੀਂ ਕਿਹਾ ਦਸ ਪਰਸੈਂਟ ਵੀ ਆਪਾਂ ਦੇਵਾਂਗੇ। ਅਸੀਂ ਉਹ ਉਹ ਜਗ੍ਹਾ ਤੇ ਪਾਣੀ ਇਸ ਵਾਰ ਪਹੁੰਚਾਤਾ ਜਿੱਥੇ ਪੈਂਤੀ ਪੈਂਤੀ ਸਾਲ ਤੋਂ ਪਾਣੀ ਨਹੀਂ ਪਹੁੰਚਿਆ ਸੀ, ਕੱਸੀਆਂ ਦਾ, ਰਜਵਾਹਿਆਂ ਦਾ। ਸਾਨੂੰ ਵੀਡੀਓ ਵੀ ਬਹੁਤ ਸਾਰੀਆਂ ਆਈਆਂ ਨੇ, ਪਰ ਤਾੜੀਆਂ ਤਾਂ ਠੀਕ ਹੈ, ਇੰਨੀਆਂ ਕੁ ਤਾੜੀਆਂ ਠੀਕ ਹੈ, ਪਰ ਇਹ ਤਾੜੀਆਂ ਉਦੋਂ ਵੱਜਣੀਆਂ ਚਾਹੀਦੀਆਂ ਨੇ ਅਗਲੇ ਸਾਲ ਦੇ ਸੀਜ਼ਨ ਤੱਕ। ਹੁਣ ਤੱਕ ਆਪਾਂ ਤੇਤੀ ਚੌਂਤੀ ਪਰਸੈਂਟ ਪਾਣੀ ਆਪਣਾ ਇਸਤੇਮਾਲ ਕਰਦੇ ਸੀ ਪੰਜਾਬ ਆ, ਅਸੀਂ ਪਾ ਕੇ ਪਾਈਪਾਂ ਰਜਵਾਹੇ ਚਲਾ ਕੇ ਅਸੀਂ ਪੰਤਾਲੀ ਪਰਸੈਂਟ ਤੇ ਪਹੁੰਚ ਗਏ। ਅਗਲੇ ਸਾਲ ਤੱਕ ਅਸੀਂ ਸੱਤਰ ਪਰਸੈਂਟ ਤੇ ਹੋਵਾਂਗੇ। ਟਿਊਬਵੈੱਲ ਜਿਹੜੇ ਨੇ ਉਹਨਾਂ ਨੂੰ ਬੰਦ ਕਰਾ ਦਾਂਗੇ, ਕੱਸੀ ਦੇ ਪਾਣੀ ਨਾਲ ਪਾਣੀ ਲੱਗੂਗਾ, ਮਿਨਰਲ ਵਾਟਰ ਹੈ ਉਹ ਪੂਰਾ, ਉਹਦੇ ਚ ਮਿਨਰਲ ਨੇ, ਸਾਰਾ ਕੁਝ ਹੈ, ਤੇ ਨਾਲ ਮੋਟਰ ਬੰਦ ਹੋ ਜਾਊਗੀ ਤਾਂ ਥੱਲੋਂ ਧਰਤੀ ਚੋਂ ਸਾਡਾ ਗੁਰੂ ਨਾਨਕ ਸਾਹਿਬ ਦਾ ਜਿਹੜਾ ਬਚਨ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਹ ਵੀ ਉਹ ਵੀ ਪੂਰਾ ਹੋ ਜਾਊਗਾ। ਅਸੀਂ ਧਰਤੀ ਵੀ ਬਚਾ ਲਾਂਗੇ, ਪਾਣੀ ਵੀ ਬਚਾ ਲਾਂਗੇ ਤੇ ਹਵਾ ਵੀ ਬਚਾ ਲਾਂਗੇ। ਅਸੀਂ ਇਹ ਪਤਾ ਕਰ ਲਿਆ ਬਾਹਰਲੇ ਮੁਲਕਾਂ ਤੋਂ ਕਿ ਤੁਹਾਡੇ ਮਾਪਦੰਡ ਕੀ ਨੇ। ਨਹੀਂ ਤਾਂ ਕੀ ਕਰਦੇ ਆ, ਬਾਸਮਤੀ ਆਪਾਂ ਇੱਥੋਂ ਭੇਜ ਦਿੰਦੇ ਆ ਜਾਂ ਕੋਈ ਪੈਦਾਵਾਰ ਭੇਜ ਦਿੰਦੇ ਆ, ਉੱਥੋਂ ਉਹ ਰਿਜੈਕਟ ਕਰ ਦਿੰਦੇ ਨੇ ਕਿ ਸਪਰੇਅ ਜ਼ਿਆਦਾ ਕੀਤੀ ਹੋਈ ਹੈ ਤੇ ਇਹ ਸਾਡੇ ਮਾਪਦੰਡਾਂ ਤੇ ਪੂਰਾ ਨਹੀਂ ਉਤਰਦਾ। ਅਸੀਂ ਸਾਡੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਹੀਂ ਕਰ ਸਕਦੇ। ਅਸੀਂ ਉਹਨਾਂ ਨੂੰ ਪਹਿਲਾਂ ਹੀ ਪੁੱਛ ਲਿਆ ਕਿ ਕਿਹੜੀਆਂ ਕਿਹੜੀਆਂ ਤੁਸੀਂ ਬੈਨ ਕੀਤੀਆਂ ਹੋਈਆਂ ਨੇ। ਮੰਤਰੀ ਸਾਹਿਬ ਕਿੰਨੀਆਂ ਬੈਨ ਕੀਤੀਆਂ ਆਪਾਂ? ਦਸ ਹੈ। ਦਸ ਸਪਰੇਆਂ ਇਹੋ ਜਿਹੀਆਂ ਨੇ ਜਿਹੜੀਆਂ ਬਾਸਮਤੀ ਤੇ ਜੇ ਕਰ ਦਿੰਨੇ ਆ ਤਾਂ ਬਾਹਰਲੇ ਮੁਲਕ ਵਾਲੇ ਬਾਸਮਤੀ ਮੋੜਦੇ। ਅਸੀਂ ਦਸ ਦੀਆਂ ਦਸੇ ਬੈਨ ਕਰਤੀਆਂ ਜੀ ਕਿ ਇਹ ਨਹੀਂ ਛਿੜਕਣੀਆਂ ਅਸੀਂ। ਅਸੀਂ ਬਾਸਮਤੀ ਦਾ ਜਿਹੜਾ ਜਿਹੜਾ ਮਾਤਰਾ ਹੈ ਉਹਦੀ ਪੈਸਟੀਸਾਈਡ ਦੀ, ਉਹ ਉਹ ਜਿਹੜੀ ਹੈ ਵਧਾਉਣੀ ਨਹੀਂ। ਦਸ ਦੇ ਦਸ ਸਪਰੇਆਂ ਅਸੀਂ ਬੰਦ ਕਰਤੀ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਬਾਸਮਤੀ ਇਸ ਵਾਰ ਬਹੁਤ ਵਧੀਆ ਹੋਈ ਹੈ। ਮੈਨੂੰ ਕੱਲ ਮਿਲੇ, ਮੈਂ ਅੰਮ੍ਰਿਤਸਰ ਗਿਆ ਸੀ, ਬਾਸਮਤੀ ਵਾਲੇ ਖੁਸ਼ ਨੇ। ਪਰ ਜਿੱਥੋਂ ਮੈਂ ਗੱਲ ਸ਼ੁਰੂ ਕੀਤੀ ਹੈ, ਇੱਕ ਨਵਾਂ ਪੰਗਾ ਪਾਤਾ ਹੁਣ ਸੈਂਟਰ ਨੇ, ਬਾਰਾਂ ਸੌ ਡਾਲਰ ਪਰ ਟਨ ਉਹਦੇ ਤੇ ਸੈਸ ਲਾਤਾ ਜੇ ਤੁਸੀਂ ਬਾਹਰ ਭੇਜਣੀ ਹੈ। ਲਓ ਦੱਸੋ, ਬੜੀ ਮੁਸ਼ਕਲ ਨਾਲ ਅਸੀਂ ਪੈਦਾਵਾਰ ਵਧਾ ਰਹੇ ਹਾਂ ਤੇ ਪੈਸਟੀਸਾਈਡ ਰਹਿਤ ਬਾਸਮਤੀ ਪੈਦਾ ਕਰ ਰਹੇ ਹਾਂ। ਕਹਿੰਦੇ ਜੇ ਬਾਹਰ ਭੇਜਣੀ ਹੈ ਇੰਨੇ ਪੈਸੇ ਦਿਓ ਪਹਿਲਾਂ ਇੱਥੇ ਸੈਂਟਰ ਨੂੰ। ਇਹੋ ਜਿਹੇ ਰੂਲ ਬਣਾ ਦਿੰਦੇ ਨੇ। ਹੁਣ ਉਹਦੇ ਵਾਸਤੇ ਲੜ ਰਹੇ ਹਾਂ ਕਿ ਅਸੀਂ ਕੋਈ ਗੱਲ ਨਹੀਂ, ਅਸੀਂ ਬੰਗਾਲ ਨੂੰ ਵੇਚ ਲੈਂਦੇ ਹਾਂ, ਫਿਰ ਅਸੀਂ ਕੇਰਲਾ ਨੂੰ ਵੇਚ ਲੈਂਦੇ ਹਾਂ, ਤਾਮਿਲਨਾਡੂ ਨੂੰ ਵੇਚ ਲੈਂਦੇ ਹਾਂ, ਉਹ ਵੀ ਭਾਲਦੇ ਨੇ ਬਾਸਮਤੀ ਆਪਣੀ। ਇਹ ਤੋਂ ਪਹਿਲਾਂ ਕੋਲੇ ਵਾਲੀ ਗੱਲ, ਬਿਜਲੀ ਬੋਰਡ ਦੇ ਸੀਐਮ, ਇਹ ਤੋਂ ਪਹਿਲਾਂ ਕੋਲੇ ਵਾਲੀ ਗੱਲ, ਬਿਜਲੀ ਬੋਰਡ ਦੇ ਸੀਐਮਡੀ ਬੈਠੇ ਇੱਥੇ ਕਿਤੇ, ਮੈਂ ਦੇਖੇ ਸੀ, ਇੱਕ ਕੋਲੇ ਦੀ ਖਾਨ ਸੀ ਉੱਥੇ, ਚਿੱਠੀ ਕੱਢਤੀ ਜੀ, ਉੜੀਸਾ ਤੋਂ ਕੋਲਾ ਜਿਹੜਾ ਲੈਂਦੇ ਹੋ ਉਹਨੂੰ ਤੁਸੀਂ ਰੇਲ ਰਾਹੀਂ ਪੰਜਾਬ ਨਹੀਂ ਲੈ ਕੇ ਜਾ ਸਕਦੇ। ਅਸੀਂ ਕਿਹਾ ਜੀ ਦੱਸੋ ਫਿਰ ਕਿਵੇਂ ਲੈ ਕੇ ਜਾਈਏ? ਕਹਿੰਦੇ ਪਹਿਲਾਂ ਪੁਰੀ ਬੰਦਰਗਾਹ ਤੇ ਲੈ ਕੇ ਜਾਓ, ਟਰੱਕਾਂ 'ਚ ਭਰ ਕੇ ਕੋਲਾ ਪੁਰੀ ਦੀ ਬੰਦਰਗਾਹ ਤੇ ਲੈ ਕੇ ਜਾਓ, ਉੱਥੋਂ ਸਮੁੰਦਰੀ ਜਹਾਜ਼ ਦੇ ਵਿੱਚ ਲੋਡ ਕਰੋ ਸ਼ਿਪ ਦੇ ਵਿੱਚ, ਫਿਰ ਉਹ ਸ਼੍ਰੀਲੰਕਾ ਦੇ ਉੱਪਰ ਦੀ ਆ ਕੇ ਕਾਂਡਲਾ ਪੋਰਟ ਤੇ ਉਹਨੂੰ ਅਨਲੋਡ ਕਰੋ, ਉੱਥੋਂ ਫਿਰ ਟ੍ਰੇਨ 'ਚ ਲੱਦੋ, ਉੱਥੋਂ ਟ੍ਰੇਨ ਤੋਂ ਫਿਰ ਇੱਧਰ ਨੂੰ ਲੈ ਆਓ। ਮੈਂ ਚਿੱਠੀ ਲੈ ਗਿਆ ਕੋਲਾ ਮੰਤਰੀ ਕੋਲੇ, ਉਹਨਾਂ ਨੂੰ ਵੀ ਅਸਲ 'ਚ ਇਹੋ ਜਿਹਾ ਕੋਈ ਟੱਕਰਿਆ ਨਹੀਂ ਨਾ ਪਹਿਲਾਂ। ਮੈਂ ਚਿੱਠੀ ਲੈ ਗਿਆ, ਮੈਂ ਕਿਹਾ ਜੀ ਇੱਕ ਚਿੱਠੀ ਹੈ ਤੁਹਾਡੀ। ਕਹਿੰਦੇ ਹਾਂ। ਮੈਂ ਕਿਹਾ ਮੈਨੂੰ ਇੰਨੀ ਗੱਲ ਦੱਸ ਦਿਓ ਇੱਕ ਚਿੱਠੀ ਪੜ੍ਹਨ ਤੋਂ ਪਹਿਲਾਂ ਵੀ ਜੇ ਬੰਦੇ ਨੇ ਕਿਸੇ ਨੇ ਉੜੀਸਾ ਤੋਂ ਪੰਜਾਬ ਆਉਣਾ ਹੋਵੇ, ਵਾਇਆ ਸ਼੍ਰੀਲੰਕਾ ਆਉਂਦਾ ਉਹ? ਕਹਿੰਦੇ ਨਹੀਂ। ਮੈਂ ਕਿਹਾ ਫਿਰ ਆਹ ਚਿੱਠੀ ਕੱਢੀ ਹੈ, ਕੋਲਾ ਕਹਿੰਦੇ ਸ਼੍ਰੀਲੰਕਾ ਵਿੱਚ ਦੀ ਲੈ ਕੇ ਆਓ, ਇਹ ਅਸੀਂ ਉੱਥੇ ਨਵਾਉਣਾ ਹੈ, ਇਹ ਸ਼੍ਰੀਲੰਕਾ ਕਿਉਂ ਲੈ ਕੇ ਜਾਈਏ ਅਸੀਂ ਕਾਂਡਲਾ ਪੋਰਟ? ਫਿਰ ਉਹ ਕਾਰਨ ਕਾਰਨ ਕੀ ਹੋ ਸਕਦਾ? ਕੀ ਸੋਚ ਸਕਦੇ ਤੁਸੀਂ ਕਾਰਨ ਉਹਦਾ? ਕਾਂਡਲਾ ਪੋਰਟ ਪਤਾ ਕਿਹਦਾ? ਏਕ ਦੇਸ਼ ਏਕ ਦੋਸਤ, ਦੋਸਤ ਦਾ, ਉਹਦੇ ਵਿੱਚ ਦੀ ਕੱਢੋ, ਟੈਕਸ ਦਿਓ। ਲੈ ਉੜੀਸਾ ਤੋਂ ਲਿਆ ਕੇ ਕੋਲਾ ਇੱਧਰ ਗੁਜਰਾਤ ਵਿੱਚ ਦੀ ਐਂ ਕੱਢੋ।
ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਫਿਰ ਤੁਸੀਂ ਕੋਲਾ ਸਾਨੂੰ ਵਾਇਆ ਸ਼੍ਰੀਲੰਕਾ ਦੇ ਰਹੇ ਹੋ, ਨੋ ਪ੍ਰੋਬਲਮ। ਮੈਂ ਕਿਹਾ ਅਸੀਂ ਇਸ ਕੋਲੇ ਦਾ ਕੀ ਕਰਦੇ ਹਾਂ? ਇਸ ਕੋਲੇ ਨਾਲ ਅਸੀਂ ਬਿਜਲੀ ਬਣਾਉਂਦੇ ਹਾਂ। ਬਿਜਲੀ ਦੇ ਅਸੀਂ ਕਿੱਥੇ ਇਸਤੇਮਾਲ ਕਰਦੇ ਹਾਂ? ਅਸੀਂ ਬਿਜਲੀ ਝੋਨੇ ਵਾਸਤੇ ਇਸਤੇਮਾਲ ਕਰਦੇ ਹਾਂ ਜ਼ਿਆਦਾਤਰ। ਝੋਨਾ ਅਸੀਂ ਦੇਸ਼ ਨੂੰ, ਚੌਲ ਸਾਡੀ ਖੁਰਾਕ ਨਹੀਂ ਪੰਜਾਬੀਆਂ ਦੀ, ਆਪਾਂ ਤਾਂ ਦਸਵੀਂ ਵਾਲੇ ਦਿਨ ਖੀਰ ਬਣਾਉਂਦੇ ਹਾਂ ਬਸ, ਅਸੀਂ ਸਾਰਾ ਉਧਰ ਦਿੰਨੇ ਆ। ਮੈਂ ਕਿਹਾ ਚੌਲ ਦਿੰਨੇ ਆ ਸਾਰੇ ਦੇਸ਼ ਨੂੰ, ਅਸੀਂ ਕੋਲਾ ਲੈਂਦੇ ਆ, ਬਿਜਲੀ ਬਣਾ ਕੇ ਚੌਲ ਪੈਦਾ ਕਰਕੇ ਤੁਹਾਨੂੰ ਦੇ ਦਿੰਨੇ ਆ। ਫਿਰ ਐਂ ਕਰਿਓ ਜੀ, ਕੋਲਾ ਤਾਂ ਸ਼੍ਰੀਲੰਕਾ ਵਿੱਚ ਦੀ ਲਿਆਵਾਂਗੇ, ਜਦੋਂ ਤੁਸੀਂ ਐਫ ਸੀ ਆਈ ਵਾਲੇ ਚੌਲ ਲੈਣ ਆਉਣਗੇ ਨਾ ਸਾਥੋਂ, ਉਹ ਵੀ ਵਾਇਆ ਕਰਾਚੀ ਭੇਜਾਂਗੇ ਅਸੀਂ। ਉਹਦੀ ਉਹਦੀ ਬੁਲਾ ਲਏ ਬਾਊ ਜੇ, ਕਹਿੰਦੇ ਓਏ ਥੱਲੇ ਪ੍ਰੈਸ ਚ ਰੌਲਾ ਪਾ ਦੂ, ਲਿਆਓ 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 ਚੇਂਜ ਕਰੀਏ। ਉਹਦੀ ਚੇਂਜ ਕਰਤਾ ਜੀ, ਕਹਿੰਦੇ ਲਿਆਓ ਜੀ ਭੁਵਨੇਸ਼ਵਰ ਤੋਂ ਸਿੱਧੇ ਆ ਜਾਓ, ਕੋਈ ਨਹੀਂ, ਐਂ ਆਉਂਦੇ ਨੇ। ਠੀਕ ਹੈ, ਪਹਿਲਾਂ ਉਹੀ ਕੋਈ ਸਮਝਦੇ ਨੇ, ਅੱਛਾ ਜੀ ਐਂ ਕਰਤਾ ਜੀ, ਚਲੋ ਠੀਕ ਹੈ ਜੀ, ਚਲੋ ਜੀ। ਡੇਢ ਰੁਪਈਆ ਇੱਕ ਯੂਨਿਟ ਮਹਿੰਗੀ ਪੈਂਦੀ ਹੈ ਜੀ ਉਹਦੇ ਨਾਲ, ਕੋਲਾ ਇੰਨਾ ਮਹਿੰਗਾ ਪੈ ਜਾਂਦਾ ਸਾਨੂੰ, ਡੇਢ ਰੁਪਈਆ ਯੂਨਿਟ। ਜੇ ਪੰਜਾਬ ਦੇ ਖਜ਼ਾਨੇ ਦੀ ਰਾਖੀ ਕਰਨੀ ਹੈ, ਜੇ ਪੰਜਾਬ ਦੀ ਕਿਸਾਨੀ ਦੀ ਰਾਖੀ ਕਰਨੀ ਹੈ, ਜੇ ਪੰਜਾਬੀਆਂ ਦੀ ਰਾਖੀ ਕਰਨੀ ਹੈ, ਤਾਂ ਇੱਕ ਇੱਕ ਰੁਪਈਏ ਵਾਸਤੇ ਲੜਨਾ ਪੈਂਦਾ ਉਹਨਾਂ ਨਾਲ ਜੀ, ਤਾਂ ਕਿਤੇ ਜਾ ਕੇ ਹੱਕ ਮਿਲਦੇ ਆ, ਨਹੀਂ ਤਾਂ ਉਹ ਤਾਂ ਆਰਾ ਲਈ ਬੈਠੇ ਆ, ਆਰਾ ਲਈ ਬੈਠੇ ਆ, ਚਲਾਈ ਜਾਂਦੇ ਆ ਬਸ, ਜਿਹੜਾ ਆਉਂਦਾ ਵੱਢੀ ਜਾਂਦੇ ਆ। ਸੋ ਇਸ ਕਰਕੇ ਅਸੀਂ ਸੈਂਟਰ ਨਾਲ ਇੱਕ ਆਰਡੀਐਫ ਦਾ ਪੈਸਾ ਰੋਕੀ ਬੈਠੇ ਆ ਜੀ, ਸਾਡਾ ਰੂਰਲ ਡਿਵੈਲਪਮੈਂਟ ਫੰਡ ਦਾ ਚਾਰ ਹਜ਼ਾਰ ਕਰੋੜ ਰੋਕੀ ਬੈਠੇ ਆ। ਹੁਣ ਰੋਕੀ ਕਿਉਂ ਬੈਠੇ ਆ? ਕਾਰਨ ਪਹਿਲਾਂ ਜਿਹੜਾ ਉਹਨਾਂ ਨੇ ਪੈਸਾ ਦਿੱਤਾ ਸੀਗਾ, ਪਿਛਲੀ ਸਰਕਾਰ ਉਹਨੂੰ ਗਲਤ ਵਰਤ ਗਈ। ਉਹ ਪੈਸਾ ਹੁੰਦਾ ਮੰਡੀਆਂ ਤੇ ਮੰਡੀਆਂ ਨੂੰ ਜਾਣ ਵਾਲੀਆਂ ਸਾਰੀਆਂ ਮੰਡੀ ਬੋਰਡ ਦੀਆਂ ਸੜਕਾਂ ਦਾ, ਉੱਥੇ ਲਾਉਣਾ ਸੀ। ਕੈਪਟਨ ਸਾਹਿਬ ਕਿਧਰੇ ਹੋਰ ਕਰਕੇ ਕੰਮ, ਉਹ ਕਹਿੰਦੇ ਤੁਸੀਂ ਇਸ ਪੈਸੇ ਨੂੰ ਗਲਤ ਵਰਤਿਆ, ਅਸੀਂ ਰੋਕ ਲਿਆ ਤੁਹਾਡਾ। ਅਸੀਂ ਐਕਟ ਵੀ ਚੇਂਜ ਕੀਤਾ ਵਿਧਾਨ ਸਭਾ 'ਚ ਕਿ ਅਸੀਂ ਇਸੇ ਵਾਸਤੇ ਵਰਤਾਂਗੇ। ਹਜੇ ਲੜੀ ਜਾਂਦੇ, ਹੁਣ ਕਹਿੰਦੇ ਤਾਂ ਹੈਗੇ ਨੇ, ਕਹਿੰਦੇ ਦੇ ਦੇਣਗੇ। ਚਾਰ ਹਜ਼ਾਰ ਕਰੋੜ ਹੈ ਜੀ, ਚਾਰ ਹਜ਼ਾਰ ਕਰੋੜ 'ਚ ਪਿੰਡਾਂ ਦੀਆਂ ਸਤਾਹਠ ਹਜ਼ਾਰ ਕਿਲੋਮੀਟਰ ਸੜਕਾਂ ਨੇ। ਚਾਰ ਹਜ਼ਾਰ ਕਰੋੜ ਰੁਪਏ ਸਾਨੂੰ ਮਿਲ ਜੇ, ਅਸੀਂ ਕੱਲੀ ਕੱਲੀ ਸੜਕ ਚਮਕਾ ਦਾਂਗੇ। ਅਸੀਂ ਪੈਸਾ ਉੱਥੇ ਹੀ ਲਾਉਣਾ ਹੈ। ਅਸੀਂ ਇਹ ਨਹੀਂ ਕਰਦੇ ਕਿ ਪੈਸਾ ਕਿਤੇ ਹੋਰ ਲੈ ਲਿਆ ਤੇ ਕਰਤਾ ਇੱਧਰ ਉੱਧਰ ਨੂੰ। ਬਿਜਲੀ ਦੇ ਬਿੱਲ ਕੀਤੇ ਤਿੰਨ ਸੌ ਯੂਨਿਟ ਪਰ ਮੰਥ, ਛੇ ਸੌ ਯੂਨਿਟ ਦਾ ਆਪਣਾ ਸਾਈਕਲ ਹੈ ਦੋ ਮਹੀਨਿਆਂ ਦਾ। ਪਚਾਸੀ ਪਰਸੈਂਟ ਪੰਜਾਬੀਆਂ ਨੂੰ ਬਿਜਲੀ ਫ੍ਰੀ ਮਿਲਦੀ ਹੈ ਤੇ ਨਾਲੇ ਬਿਜਲੀ ਬੋਰਡ ਨੂੰ ਘਾਟੇ 'ਚ ਨਹੀਂ ਰਹਿਣ ਦਿੱਤਾ, ਬਿਜਲੀ ਬੋਰਡ ਦੇ ਪੈਸੇ ਵੀ ਮੋੜੇ ਆ ਜੀ। ਵੀਹ ਹਜ਼ਾਰ ਕਰੋੜ ਦੀ ਸਬਸਿਡੀ ਉਹ ਵੀ ਦਿੱਤੀ ਹੈ, ਮੋਟਰਾਂ ਤੇ ਵੀ ਬਾਰਾਂ ਬਾਰਾਂ ਘੰਟੇ ਬਿਜਲੀ ਆਈ ਹੈ।
ਨਾਲੇ ਵਪਾਰੀਆਂ ਨੂੰ ਕੋਈ ਆਏ ਨਹੀਂ ਕਿਹਾ ਵੀ ਹਫ਼ਤੇ 'ਚ ਬੁੱਧਵਾਰ ਤੇ ਸ਼ਨੀਵਾਰ ਤੁਸੀਂ ਚਲਾਉਣੀ ਨਹੀਂ ਆਪਣੀ ਫੈਕਟਰੀ, ਨਾ, ਉਹਨਾਂ ਨੂੰ ਵੀ ਫੁੱਲ ਬਿਜਲੀ ਮਿਲੀ ਹੈ। ਹੁਣ ਕਿੱਥੋਂ ਬਿਜਲੀ ਮਿਲਣ ਲੱਗ ਗਈ ਜੀ? ਉਹੀ ਥਰਮਲ ਪਲਾਂਟ ਹੈ, ਉਹੀ ਤਾਰਾਂ ਨੇ, ਉਹੀ ਖੰਭੇ ਨੇ, ਉਹੀ ਜੈਂਪਰ ਨੇ, ਉਹੀ ਫਿਊਜ਼ ਨੇ, ਉਹੀ ਟਰਾਂਸਫਾਰਮਰ ਨੇ। ਹੁਣ ਕਿ ਬਿਜਲੀ ਕਿਵੇਂ ਆਉਣ ਲੱਗ ਗਈ ਜੀ? ਕਾਰਨ ਅਸੀਂ ਝਾਰਖੰਡ ਦੇ ਵਿੱਚ ਪਛਵਾੜਾ ਇੱਕ ਛੋਟਾ ਜਿਹਾ ਕਸਬਾ, ਉੱਥੇ ਪੰਜਾਬ ਸਰਕਾਰ ਦੀ ਕੋਲੇ ਦੀ ਖਾਨ ਹੈ ਪਛਵਾੜਾ। ਦੋ ਹਜ਼ਾਰ ਪੰਦਰਾਂ ਤੋਂ ਬੰਦ ਪਈ ਸੀ, ਹੈ ਪੰਜਾਬ ਸਰਕਾਰ ਦੀ, ਬੰਦ ਪਈ ਸੀ ਕਿਉਂਕਿ ਉਹਨੂੰ ਬੰਦ ਕਰਕੇ ਇਧਰੋਂ ਉਧਰੋਂ ਲੈਂਦੇ ਆ ਕੋਲਾ, ਉਹ ਚੋਂ ਬਣਦਾ ਸਮਾਨ, ਕਮਿਸ਼ਨ ਬਣਦਾ। ਅਸੀਂ ਦੋ ਹਜ਼ਾਰ ਪੰਦਰਾਂ ਤੋਂ ਬੰਦ ਪਈ ਸੀ ਜਿਹੜੀ ਨਾ, ਆਉਣ ਸਾਰ ਸੋਲਾਂ ਮਾਰਚ ਨੂੰ ਸਹੁੰ ਚੁੱਕੀ ਸੀ, ਅਕਤੂਬਰ ਚ ਆਪਾਂ ਕੋਲੇ ਦੀ ਖਾਨ ਚਲਾ ਲਈ ਆਪਣੀ। ਸਾਡੇ ਕੋਲੇ ਇੰਨਾ ਕੋਲਾ, ਅਸੀਂ ਪ੍ਰਾਈਵੇਟ ਜਿਹੜੇ ਥਰਮਲ ਪਲਾਂਟ ਨੇ ਉਹਨਾਂ ਨੂੰ ਵੀ ਕੋਲਾ ਦੇ ਸਕਦੇ ਹਾਂ ਜੇ ਚਲਾਉਣਾ ਹੋਵੇ ਉਹਨਾਂ ਨੇ। ਇੰਨਾ ਕੋਲਾ ਹੋ ਗਿਆ, ਬਿਜਲੀ ਫ੍ਰੀ ਹੋ ਗਈ, ਬਿਜਲੀ ਆਮ ਹੋ ਗਈ, ਲੋਕਾਂ ਨੂੰ ਦੇ ਦਿਓ, ਲੋਕਾਂ ਦਾ ਪੈਸਾ ਹੈ, ਖਜ਼ਾਨੇ 'ਚ ਇਕੱਠਾ ਕਰਕੇ ਲੋਕਾਂ ਤੇ ਲਾ ਦਿਓ। ਹੋਰ ਕੀ? ਹੋਰ ਹੋਰ ਸਰਕਾਰਾਂ ਦਾ ਕੰਮ ਕੀ ਹੁੰਦਾ? ਸਰਕਾਰਾਂ ਦਾ ਕੰਮ ਲੁੱਟਣਾ ਥੋੜੀ ਹੁੰਦਾ, ਲੋਕਾਂ ਨੂੰ ਚੂਸਣਾ ਥੋੜੀ ਹੁੰਦਾ। ਕੋਈ ਕੰਮ ਨਹੀਂ ਕਰਨ ਦਿੰਦੇ। ਲੋਕ ਸਫਲਤਾ ਤੋਂ ਡਰਨ ਲਾਤੇ ਸੀ ਕਿ ਯਾਰ ਕਾਮਯਾਬ ਨਾ ਹੋ ਜਾਈਏ ਕਿਤੇ ਇੱਥੇ। ਉਹ ਇੱਕ ਢਾਬੇ ਵਾਲੇ ਨੂੰ ਮੈਂ ਪੁੱਛਿਆ, ਮੈਂ ਤੇਰਾ ਬੜਾ ਵਧੀਆ ਢਾਬਾ ਚੱਲਦਾ ਯਾਰ, ਸੋਹਣਾ ਬਣਾਇਆ, ਦੋ ਮੰਜੇ ਲਾ ਕੇ ਸਪੀਕਰ ਜੇ ਵੀ ਲਾਏ ਆ, ਬੜਾ ਵਧੀਆ ਪੁਰਾਣਾ ਸਟਾਈਲ ਜਿਹਾ, ਜਮਲੇ ਜੱਟ ਦਾ ਗੀਤ ਵੀ ਚੱਲਦਾ ਸੀ, ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ ਹੈ। ਮੈਂ ਕਿਹਾ ਬੜਾ ਵਧੀਆ ਬਣਾਇਆ ਬਈ। ਕਹਿੰਦੇ ਹਾਂਜੀ। ਮੈਂ ਕਿਹਾ ਕਿਵੇਂ ਚੱਲਦਾ, ਵਧੀਆ ਚੱਲਦਾ? ਮੈਨੂੰ ਪਰਾਂ ਲੈ ਜਾ ਕੇ ਕਹਿੰਦਾ ਦੋ ਵਾਰੀ ਅਰਦਾਸ ਕਰਦੇ ਆ ਜੀ ਵੀ ਜ਼ਿਆਦਾ ਵਧੀਆ ਨਾ ਚੱਲੇ, ਨਹੀਂ ਇਹ ਹਿੱਸਾ ਪਾ ਲੈਣਗੇ। ਇਹ ਦੋ ਹਜ਼ਾਰ ਸਤਾਰਾਂ ਦੀ ਗੱਲ ਹੈ। ਇਹ ਜਿਹੜਾ ਢਾਬਾ ਚੱਲਦਾ, ਜਿਹੜੀ ਬੱਸ ਚੱਲਦੀ ਹੈ, ਲੈ ਲਓ, ਨਾਲ ਲੈ ਕੇ ਜਾਣੀ ਹੈ। ਕਿਸੇ ਨੂੰ ਕਾਮਯਾਬ ਨਹੀਂ ਹੋਣ ਦਿੰਦੇ ਸੀ। ਅਸੀਂ ਉਲਟਾ ਕਰਦੇ ਹਾਂ। ਮੈਂ ਇੱਕ ਗੱਲ ਦੱਸਦਾ ਬੜੀ ਵਧੀਆ। ਮੇਰੇ ਕੋਲ ਇੱਕ ਵਪਾਰੀ ਆਇਆ, ਕਹਿੰਦਾ ਜੀ ਮੈਂ ਪੰਜਾਬ 'ਚ ਹਜ਼ਾਰ ਕਰੋੜ ਰੁਪਇਆ ਲਾਉਣਾ, ਘੱਟੋ ਘੱਟ ਅੱਠ ਸੌ ਮੁੰਡੇ ਕੁੜੀਆਂ ਨੂੰ ਕੰਮ ਦੇਵਾਂਗਾ। ਪਿਛਲੀਆਂ ਸਰਕਾਰਾਂ ਵੇਲੇ ਵੀ ਮੈਂ ਆਇਆ ਸੀ, ਪਰ ਮੈਨੂੰ ਸਰਕਾਰ ਤੋਂ ਸਪੋਰਟ ਨਹੀਂ ਮਿਲੀ, ਮੈਨੂੰ ਸਰਕਾਰ ਤੋਂ ਸਪੋਰਟ ਚਾਹੀਦੀ ਹੈ। ਮੈਂ ਕਿਹਾ ਸਰਕਾਰ ਤੋਂ ਸਪੋਰਟ ਦੇਵਾਂਗੇ ਤੈਨੂੰ। ਫਿਰ ਥੋੜੇ ਚਿਰ ਬਾਅਦ ਕਹਿੰਦਾ ਜੇ ਸਰਕਾਰ ਤੋਂ ਸਪੋਰਟ ਮਿਲ ਜੇ ਕਮਾਲ ਹੋ ਜੂਗੀ ਜੀ। ਮੈਂ ਫਿਰ ਕਹਤਾ, ਮੈਂ ਕਿਹਾ ਹਾਂਜੀ ਮਿਲੂਗੀ। ਫਿਰ ਫਿਰ ਕਹਿੰਦਾ ਜੀ ਪੱਕਾ ਵਾਅਦਾ ਹੈ ਨਾ ਜੀ, ਸਰਕਾਰ ਸਪੋਰਟ ਕਰੂਗੀ? ਮੈਂ ਕਿਹਾ ਯਾਰ ਇਹ ਸਪੋਰਟ ਤੇ ਬੜਾ ਜ਼ੋਰ ਦਿੰਦਾ ਇਹ, ਕੀ ਮੰਗਦਾ ਹੋਊਗਾ? ਵੱਧ ਤੋਂ ਵੱਧ ਬਿਜਲੀ ਸਸਤੀ ਮੰਗਦਾ ਹੋਊਗਾ, ਵੱਧ ਤੋਂ ਵੱਧ ਕਹੂਗਾ ਮੈਨੂੰ ਜ਼ਮੀਨ ਸਸਤੀ ਲੈ ਕੇ ਦੇ ਦਿਓ। ਮੈਂ ਕਿਹਾ ਜੀ what kind of support you need, ਤੈਨੂੰ ਕਿਹੜੀ ਕਿਸਮ ਦੀ ਸਪੋਰਟ ਚਾਹੀਦੀ ਹੈ? ਉਹ ਹੱਥ ਬੰਨ੍ਹ ਕੇ ਮੈਨੂੰ ਕਹਿੰਦਾ ਬਸ ਤੰਗ ਨਾ ਕਰਿਓ ਜੀ।
ਕਹਿੰਦਾ ਪਹਿਲਾਂ ਨਾ ਤਾਂ ਸਪੋਰਟ ਮਿਲੀ ਨਹੀਂ, ਤੰਗ ਕਰਦੇ ਨੇ। ਸਰਕਾਰਾਂ ਤੰਗ ਕਰਨ ਵਾਸਤੇ ਬਣਦੀਆਂ ਜੀ? ਮੈਨੂੰ ਦੱਸ ਦਿਓ, ਸਰਕਾਰਾਂ ਤੰਗ ਕਰਨ ਵਾਸਤੇ ਬਣਦੀਆਂ ਨੇ? ਸਰਕਾਰਾਂ ਸਹੂਲਤਾਂ ਦੇਣ ਵਾਸਤੇ ਬਣਦੀਆਂ ਨੇ। ਉਹ ਮੈਂ ਕਿਹਾ ਅਸੀਂ ਤੰਗ ਕਰਨ ਵਾਲੇ ਨਹੀਂ ਹੈਗੇ ਯਾਰ। ਤੂੰ ਤੂੰ ਹਜ਼ਾਰ ਕਰੋੜ ਕਹਿਣਾ, ਤੂੰ ਪੰਦਰਾਂ ਸੌ ਕਰੋੜ ਲਾ, ਤੂੰ ਤਿੰਨ ਚਾਰ ਸੌ ਮੁੰਡੇ ਕੁੜੀਆਂ ਨੂੰ ਹੋਰ ਕੰਮ ਦੇ। ਮੇਰਾ ਤਾਂ ਇਹੀ ਹੈ, ਸਾਡੇ ਮੁੰਡੇ ਕੁੜੀਆਂ ਕੰਮ ਤੇ ਲੱਗ ਜਾਣ, ਵਿਹਲਾ ਮਨ ਸ਼ੈਤਾਨੀ ਦਾ ਘਰ, ਇਧਰ ਉਧਰ ਬੁਰੀ ਸੰਗਤ ਦਾ ਸ਼ਿਕਾਰ ਨਾ ਹੋਣ। ਇਹ ਆ ਆ ਫਾਈਲਾਂ ਮੇਰੇ ਕੋਲੇ ਉੱਥੇ ਆਉਂਦੀਆਂ ਨੇ।